ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਦਾ ਇਹ ਸ਼ੌਂਕ ਰੱਖਣ ਵਾਲੇ ਆ ਵੀਡੀਓ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਿਓ ਕਿਤੇ ਆਰਡਰ ਕੋਈ ਹੋਰ ਚੀਜ਼ ਕਰੋ ਤੇ ਮਿਲ ਜਾਵੇ ਕੁਝ ਹੋਰ, ਕਿਉਂਕਿ ਅਜਿਹਾ ਹੀ ਹੋਇਆ amritsar ਦੇ ਇੱਕ ਮਸ਼ਹੂਰ ਰੈਸਟੋਰੈਂਟ ਦੇ ਵਿੱਚ, ਜਦੋਂ ਮਨਪ੍ਰੀਤ ਸਿੰਘ ਨਾਮ ਦਾ ਨੌਜਵਾਨ ਜਿੰਮ ਲਗਾਉਣ ਤੋਂ ਬਾਅਦ ਇਸ ਰੈਸਟੋਰੈਂਟ ਦੇ ਵਿੱਚ ਜਦੋਂ ਜਿੰਮ ਲਵਰ ਸੈਲਡ ਖਾਣ ਪਹੁੰਚਿਆ ਤਾਂ ਉਸ ਤੋਂ ਬਾਅਦ ਪਲੇਟ ਦੇ ਵਿੱਚ ਉਸ ਨੂੰ ਅਜਿਹੀ ਸ਼ੈਅ ਨਿਕਲੀ ਜਿਸ ਨੂੰ ਦੇਖ ਕੇ ਗਾਹਕ ਦੇ ਹੋਸ਼ ਉੱਡ ਗਏ। ਫਿਰ ਮਨਪ੍ਰੀਤ ਨੇ ਇਸ ਦੀ ਵੀਡੀਓ ਬਣਾ ਕੇ ਨੈੱਟ ਤੇ ਵਾਇਰਲ ਕਰ ਦਿੱਤੀ। ਜ਼ਰਾ ਤੁਸੀਂ ਵੀ ਧਿਆਨ ਨਾਲ ਦੇਖੋ ਇਹ ਵੀਡੀਓ ਤੇ ਤੁਹਾਨੂੰ ਵੀ ਲੱਗ ਜਾਵੇਗਾ ਪਤਾ ਕਿ ਆਖਰ ਇਸ ਨੌਜਵਾਨ ਨੇ ਸੈਲਡ ਦੇ ਵਿੱਚ ਅਜਿਹਾ ਕੀ ਦੇਖ ਲਿਆ, ਜਿਸ ਤੋਂ ਬਾਅਦ ਇਸ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ।
ਕੋਕਰੇਚ ਆ।
ਅੱਜ ਅਸੀਂ ਮਜੀਠਾ ਰੋਡ ਆਏ ਆ, ਸੁਭਾਸ਼ ਬਾਈਟਸ ਕਰਕੇ ਆ ਇੱਥੇ ਕੋਈ
ਬ੍ਰੈਡ।
ਬ੍ਰੈਡ ਟਾਕ ਦੇ ਵਿੱਚ ਬਾਈ ਸੁਭਾਸ਼ ਫੂਡਸ। ਇਹਦੇ ਵਿੱਚੋਂ ਸਾਨੂੰ ਕੋਕਰੋਚ ਮਿਲਿਆ ਵਾ। ਆਹ ਦੇਖੋ, ਤੇ ਜਿਮ ਲਵਰ ਸੈਲਡ ਆ, ਤੇ ਜਿਹੜੇ ਬੰਦੇ ਇੱਥੇ ਜਿਮ ਲਾ ਕੇ ਤੇ ਸੈਲਡ ਖਾਣ ਆਉਂਦੇ ਆ, ਉਹ ਫਿਰ ਕੀ ਖਾਣਗੇ? ਕਾਕਰੋਚ ਵੀ ਜਾਣਗੇ ਨਾਲ ਤੇ ਨਾਲ ਖੀਰੇ ਖੂਰੇ ਵੀ ਜਾਣਗੇ।
ਚਲੋ ਜੀ, ਬੁਲਾਓ ਇਹਨਾਂ ਨੂੰ ਹੁਣ।
ਤੇ ਇੱਥੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ। ਆਹ ਦੇਖੋ, ਬ੍ਰੈਡ ਟਾਕ ਬਾਈ ਸੁਭਾਸ਼ ਫੂਡਸ।
ਥੋੜੇ ਉਧਰ ਕਰ ਲਾਓ।
ਨੌਜਵਾਨ ਦਾ ਕਹਿਣਾ ਕਿ ਜੇਕਰ ਮੇਰੀ ਸਿਹਤ ਵਿਗੜੀ ਜਾਂ ਮੈਨੂੰ ਫੂਡ ਪੁਆਇਜ਼ਨਿੰਗ ਹੁੰਦੀ ਹੈ ਤਾਂ ਇਸ ਦਾ amritsar ਫੂਡ ਇੰਸਪੈਕਟਰ ਅਤੇ ਇਹ ਰੈਸਟੋਰੈਂਟ ਵਾਲੇ ਜ਼ਿੰਮੇਵਾਰ ਹੋਣਗੇ, ਕਿਉਂਕਿ ਸੈਲਡ ਦੇ ਵਿੱਚ ਉਸ ਨੂੰ ਮਰਿਆ ਹੋਇਆ ਕੋਕਰੇਚ ਨਿਕਲਿਆ, ਜਿਸ ਕਰਕੇ ਮਨਪ੍ਰੀਤ ਨੇ ਇਸ ਗੱਲ ਤੇ ਇਤਰਾਜ਼ ਜਤਾਇਆ। ਨੌਜਵਾਨ ਨੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ ਤਾਂ ਜੋ ਹੋਰ ਰੈਸਟੋਰੈਂਟ ਦੇ ਵਿੱਚ ਅਜਿਹਾ ਨਾ ਹੋਵੇ।
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸੁਭਾਸ਼ ਫੂਡਸ ਵਾਲਿਆਂ ਕੋਲ ਮਜੀਠਾ ਰੋਡ ਤੇ।
ਜੀ, ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀਗੇ। ਜਿਮ ਤੋਂ ਸਿੱਧਾ ਮੈਂ ਆਇਆ ਇੱਥੇ, ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿਮ ਲਵਰ ਸੈਲਡ ਲਿਖਿਆ ਹੋਇਆ ਵਾ 180 ਰੁਪਏ ਦਾ। ਤੇ ਜਦੋਂ ਪਹਿਲਾਂ ਤਾਂ 5-10 ਮਿੰਟ ਇਹਨਾਂ ਨੇ ਵੇਟ ਕਰਾਈ, ਮੈਂ ਕਿਹਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ। ਤੇ ਮੈਂ ਖੁਦ ਇੱਕ ਵੈਜੀਟੇਰੀਅਨ ਬੰਦਾ ਵਾਂ, ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਸਿੰਘ ਆ। ਆਹ ਵੇਖੋ, ਆਹ ਵੇਖੋ ਮੇਰਾ ਗਾਤਰਾ, ਠੀਕ ਹੈ। ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ ਕਾਕਰੋਚ ਨਿਕਲਿਆ ਬਹੁਤ ਵੱਡਾ, ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ, ਠੀਕ ਹੈ, ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜਾਏਗੀ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ amritsar ਦਾ ਫੂਡ ਇੰਸਪੈਕਟਰ ਆ, ਜਿਹੜੇ ਵੀ ਇਹੋ ਜਿਹੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ, ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ ਕੋਕਰੋਚ ਤੁਸੀਂ ਖਵਾਈ ਜਾਂਦੇ ਲੋਕਾਂ ਨੂੰ। ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ, ਉਹਨਾਂ ਦੀ health ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ, ਹੈਨਾ। ਜੇਕਰ health ਦੇ ਨਾਲ ਹੀ ਅਸੀਂ ਸਮਝੌਤਾ ਕਰਨਾ, ਪੈਸੇ ਪੂਰੇ ਦੇਣੇ ਆ, ਤੇ ਸਾਨੂੰ ਚੀਜ਼ ਵੀ ਨਹੀਂ ਉੱਦਾਂ ਦੀ ਮਿਲੀ।
ਜੇਕਰ ਖਾ ਕੇ ਕੋਈ ਬਿਮਾਰ ਹੁੰਦਾ, ਕੌਣ ਜ਼ਿੰਮੇਵਾਰ ਹੈ?
ਹਾਂ, ਮੈਂ ਵੀ ਗੱਲ ਕਹਿਣਾ ਚਾਹੁੰਦਾ, ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ, ਮੈਨੂੰ ਕੋਈ ਫੂਡ ਪੋਇਜ਼ਨਿੰਗ ਹੁੰਦੀ ਆ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਇੱਥੋਂ ਦਾ ਫੂਡ ਇੰਸਪੈਕਟਰ ਹੋਏਗਾ। ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ, ਇਹ ਵੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ, ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ। ਤੇ ਅੱਜ ਜਦੋਂ ਆਏ ਆ ਤੇ ਕਾਕਰੋਚ ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ, ਕਿੱਡੀ ਮਾੜੀ ਗੱਲ ਆ।
ਕੀ ਲੱਗਦਾ, ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ?
ਬਿਲਕੁਲ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ। ਜਦੋਂ ਤੁਸੀਂ ਤਿਆਰ ਕਰ, ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ, ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜ਼ੀ ਵਿੱਚ ਪਾਉਣੀ ਆ, ਸਬਜ਼ੀ ਦੇ ਨਾਲ ਨਾਲ ਵਿੱਚ ਅਸੀਂ ਕੀ ਕੀ ਪਾਈ ਜਾ ਰਹੇ, ਕੋਕਰੋਚ ਵੀ ਤੁਸੀਂ ਪਾ ਕੇ ਦਈ ਜਾਂਦੇ ਜੇ। ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੰਦੇ ਨੂੰ।
ਖੈਰ, ਦੇਖਿਆ ਜਾਵੇ ਤਾਂ ਅਸੀਂ ਵੀ ਅਕਸਰ ਵਧੀਆ ਤੋਂ ਵਧੀਆ ਰੈਸਟੋਰੈਂਟ ਦੇ ਵਿੱਚ ਫਾਸਟ ਫੂਡ ਖਾਣ ਜਾਂਦੇ ਹਾਂ, ਪਰ ਉੱਥੇ ਅਜਿਹੀਆਂ ਚੀਜ਼ਾਂ ਮਿਲਣੀਆਂ ਇਹ ਕੋਈ ਪਹਿਲੀ ਗੱਲ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਦੋ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ ਜਦੋਂ ਕਿਸੇ ਫੂਡ ਦੇ ਵਿੱਚੋਂ ਅਜਿਹਾ ਕੁਝ ਮਿਲਿਆ ਹੋਵੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।